मोदी सरकार हाय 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 दलितों के अत्याचार बंद करो बंद करो बंद करो मोदी सरकार मुर्दाबाद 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 मोदी सरकार हाय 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 आवाज ज्यादा मोदी सरकार मुर्दाबाद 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 मोदी सरकार मुर्दाबाद ਬੀਜੇਪੀ ਸਰਕਾਰ ਦਾ ਔਰ ਨਰਿੰਦਰ ਮੋਦੀ ਦਾ ਪੁੱਤਰਾ ਫੁੱਲ ਪੱਟਾਸ਼ਣ ਕੀਤਾ ਜਾ ਰਿਹਾ ਕਾਰਨ ਇਹ ਹੈ ਕਿ ਪਿਛਲੇ ਦਿਨੀ ਭਾਰਤ ਦੇ ਸੁਪਰੀਮ ਕੋਰਟ ਦੇ ਜੱਜ ਵੀ ਆਰ ਗਵਈ ਜੀ ਉਹਨਾਂ ਉੱਪਰ ਇੱਕ ਵਕੀਰ ਵੱਲੋਂ ਜੁੱਤੀ ਸੁੱਟੀ ਗਈ ਜਿਹੜੀ ਕਿ ਇੱਕ ਬਹੁਤ ਹੀ ਮੰਦਭਾਗੀ ਘਟਨਾ ਹੈ ਔਰ ਬੀਜੇਪੀ ਸਰਕਾਰ ਵੱਲੋਂ ਉਸ ਵਕੀਰ ਤੇ ਉੱਪਰ ਐਨਐਸਏ ਨਹੀਂ ਲਗਾਈ ਗਈ ਇੱਥੇ ਦੇਖ ਕੇ ਦੇਖਿਆ ਜਾਵੇ ਜੇਕਰ ਕੋਈ ਮਾੜੀ ਜੇ ਵੀ ਗਲਤੀ ਕਰਦਾ ਤੇ ਬੀਜੇਪੀ ਦੀ ਸਰਕਾਰ ਐਨਐਸਏ ਲਗਾ ਕੇ ਉਹਨਾਂ ਨੂੰ ਜੇਲਾ ਦੇ ਵਿੱਚ ਡੱਕ ਦਿੰਦੀ ਆ ਪਰ ਇੱਥੇ ਦੇਖੋ ਕਿੱਡੀ ਵੱਡੀ ਘਟਨਾ ਹੋ ਗਈ ਕਿ ਭਾਰਤ ਦੇ ਸੁਪਰੀਮ ਕੋਰਟ ਦੇ ਜੱਜ ਉੱਪਰ ਇੱਕ ਵਕੀਲ ਨੇ ਜੁੱਤੀ ਸੁੱਟੀ ਔਰ ਉਹ ਕਹਿ ਰਿਹਾ ਕਿ ਮੈਨੂੰ ਇਸ ਦਾ ਕੋਈ ਅਫਸੋਸ ਨਹੀਂ ਸਾਥੀਓ ਕਿੱਥੇ ਕਿੱਥੇ ਭਾਜਪਾ ਦੀ ਸਰਕਾਰ ਆ ਉੱਥੇ-ਉੱਥੇ ਦਲਿਤਾਂ ਨਾਲ ਬਹੁਤ ਅਤਿਆਚਾਰ ਹੋ ਰਹੇ ਨੇ ਔਰ ਸਭ ਤੋਂ ਮੰਦਭਾਗੀ ਘਟਨਾ ਇਹ ਹੈ ਕਿ ਪੂਰੇ ਭਾਰਤ ਦਾ ਦਲਿਤ ਸਮਾਜ ਕੁੱਤਾ ਪਿਆ ਇੱਥੇ ਵੀ ਬਹੁਤ ਸਾਰੇ ਦਲਿਤ ਸਾਡੇ ਭਰਾ ਹੋਣਗੇ ਜਿਹੜੇ ਦੇਖਦੇ ਪਏ ਆ ਕਿ ਹੁੰਦਾ ਕੀ ਪਿਆ ਪਰ ਰਾਜੇ ਤਨਾਸਤੀ ਆ ਪੂਰੇ ਸਮਾਜ ਦੀ ਕਿ ਜੇਕਰ ਭਾਰਤ ਦੀ ਸੁਪਰੀਮ ਕੋਰਟ ਦਾ ਜੱਜ ਇੱਕ ਕਲਿੱਤ ਬਣਿਆ ਤੇ ਅੱਜ ਸਾਡਾ ਸਾਰਾ ਸਮਾਜ ਇਹ ਤਮਾਸ਼ਾ ਦੇਖ ਰਿਹਾ ਕੋਣ ਵਾਲਾ ਸਮਾਂ ਇੱਕ ਹੋਰ ਵੀ ਭੈੜਾ ਹੋਵੇਗਾ ਜਦੋਂ ਤੁਹਾਡੇ ਮੂੰਹ ਮੋਰੇ ਕੁੱਝੇ ਤੇ ਪਿੱਠ ਪਿੱਛੇ ਛਾਪੇ ਦੋਨਾ ਬੱਚੇ ਜਾਣਗੇ ਜੇਕਰ ਅੱਜ ਭਾਰਤ ਦੇ ਸੁਪਰੀਮ ਕੋਰਟ ਦੇ ਜੱਜ ਨੂੰ ਨਹੀਂ ਬਖਸ਼ੇ ਜਾ ਰਿਹਾ ਤੇ ਤੁਹਾਡਾ ਸਮਾਂ ਵੀ ਬਹੁਤ ਜਲਦੀ ਆਉਣ ਵਾਲਾ ਅਸੀਂ ਬੇਗੰਗੂਰਾ ਟਾਰਗੇਟ ਫੋਰਸ ਦੇ ਉਤੇ ਦਾ ਅੱਜ ਆਪਣੀ ਹਾਜ਼ਰੀ ਲਗਾਉਦੇ ਹੋਏ ਕਿ ਅਸੀਂ ਖੜੇ ਆ ਆਪਣੇ ਸਮਾਜ ਦੇ ਨਾਲ ਅੱਜ ਅੰਡਾ ਪੋੜ ਨੂੰ ਵੀ ਵਿਕੇ ਜੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਬੀਜੇਪੀ ਸਰਕਾਰ ਦਾ ਸਾਂਝੇ ਤੌਰ ਤੇ ਪਤਲਾ ਫੂਕ ਰਹੇ ਆ ਬੀਜੇਪੀ ਸਰਕਾਰ ਮਰਦਾ বিজেপি সরকার মুदाबाद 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 বিজেপি সরকার মুदाबाद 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 বিজেপি সরকার মুदाबाद মুदाबाद বিরোধী দলই মুदाबाद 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 বিরোধী দলই মুदाबाद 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 সাথীও ਏ ਅੱਡਾ ਕੋਡ ਫੁੱਟੂਈ ਦੇ ਉਹ ਯੋਧੇ ਆ ਜਿਹੜੇ ਖੜਕੇ ਤਮਾਸ਼ਾ ਨਹੀਂ ਦੇਖਦੇ ਸੋਕੇ ਆਪਣੀ ਕੌਮ ਦੇ ਨਾਲ ਖੜਿਆ ਗਲਿਤ ਕੌਮ ਦੇ ਨਾਲ ਖੜਿਆ ਬਹੁਤ سارے ਲੋਕ ਇਹ ਹੁੰਦੇ ਆ ਜਿਹੜੇ ਅੱਜ ਬਾਬਾ ਸਾਹਿਬ ਭੀਮਰਾਓ ਮੇਦਕਾ ਜੀ ਦੇ ਲਿਖੇ ਸੰਵਿਧਾਨ ਤੋਂ ਫਾਇਦਾ ਲੈ ਕੇ ਅੱਜ ਅਫਸਰ ਬਣ ਗਏ ਅੱਜ ਜੱਜ ਬਣ ਗਏ ਪਰ ਜਦੋਂ ਉਹਨਾਂ ਦੇ ਸੰਵਿਧਾਨ ਤੇ ਉਂਗਲੀ ਉੱਠਦੀ ਆ ਤੇ ਇਦਾਂ ਦੇ ਲੋਕ ਖੜਕੇ ਤਮਾਸ਼ਾ ਦੇਖਦੇ ਆ ਪਰ ਮੈਂ ਇਹਨਾਂ ਲੋਕਾਂ ਲਈ ਇਹਨਾਂ ਲੋਕਾਂ ਦਾ ਧੰਨਵਾਦ ਕਰਦਾ ਇਹਨਾਂ ਨੌਜਵਾਨਾਂ ਦਾ ਜਿਹੜੇ ਅੱਜ ਇਹ ਪਤਲਾ ਫੂਕਾਂ ਦੇ ਵਿੱਚ ਨਾ ਲਾਇਆ ਅੱਜ ਇਹ ਕਿੰਦੀ ਇੱਕ ਤਿੰਗਾ ਆ ਕੱਲੂ ਕਰੋੜਾਂ ਦੇ ਵਿੱਚ ਹੋਵੇਗੀ ਸੋ ਸਾਥੀਓ ਇਹੋ ਜਿਹੇ ਪ੍ਰਦਰਸ਼ਨ ਚੱਲਦੇ ਰਹਿਣਗੇ ਕੋਰਟ ਕਤੂਜ ਦੇ ਵਿੱਚ ਪਹਿਲੀ ਵਾਰ ਪ੍ਰਧਾਨ ਮੰਤਰੀ ਦਾ ਪਤਲਾ ਫੂਕਿਆ ਗਿਆ ਇਸ ਤੋਂ ਬਾਅਦ ਅਗਲਾ ਜਿਹੜਾ ਮਾਰਚ ਕੋਰਟ ਫਲੀ ਤੋਂ ਲੈ ਕੇ ਮਾਲਪੁਰ ਵਿਖੇ ਤੱਕ ਹੋਵੇਗਾ ਸੋ ਬਹੁਤ ਬਹੁਤ ਧੰਨਵਾਦ